ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਸੂਟਾਂ ਦੀ ਕਲੈਕਸ਼ਨ ਦੇ ਵਿੱਚ। ਤੁਸੀਂ ਅੱਜ ਦੇਖੋਗੇ ਵੀ ਅਸੀਂ ਗਰਮ ਸੂਟਾਂ ਦੇ ਵਿੱਚ ਕੁਝ ਪੀਸਾਂ ਦੀ ਕਲੈਕਸ਼ਨ ਲਿਆਂਦੀ ਹੈ ਤੇ ਕੁਝ ਪੀਸਾਂ ਦੀ ਕਲੈਕਸ਼ਨਸ ਦੇ ਵਿੱਚ ਅਸੀਂ ਸੂਟ ਲਿਆਂਦੇ ਨੇ। ਹੁਣ ਤੁਹਾਨੂੰ ਮੈਂ ਇਹਨਾਂ ਨੂੰ ਓਪਨ ਕਰਕੇ ਦਿਖਾਵਾਂਗੀ ਕਿ ਸੂਟ ਅਸਲ ਵਿੱਚ ਹੈ ਕਿਸ ਤਰ੍ਹਾਂ ਦਾ ਹੈ। ਤੁਸੀਂ ਦੇਖ ਸਕਦੇ ਹੋ ਸੂਟ, ਇਹ ਪਿਓਰ ਅਲਪਾਈਨ ਦਾ ਕੱਪੜਾ ਕਹਿ ਸਕਦੇ ਹਾਂ ਜੀ ਇਹਨਾਂ ਨੂੰ ਆਪਾਂ, ਤੇ ਇਸ ਦੇ ਵਿੱਚ ਬੋਰ ਦੀ ਗਰੰਟੀ ਹੁੰਦੀ ਹੈ। ਇਹਨਾਂ ਉੱਤੇ ਕੋਈ ਵੀ ਜਿਹੜਾ ਹੈ ਬੋਰ ਵਗੈਰਾ ਨਹੀਂ ਆਉਂਦਾ ਹੈ ਸੂਟ ਦੇ ਉੱਤੇ। ਸੂਟ ਦੀ ਤੁਸੀਂ ਲੁਕਿੰਗ ਦੇਖ ਸਕਦੇ ਹੋ ਵੀ ਨੀਚੇ ਤੁਸੀਂ ਦੇਖ ਸਕਦੇ ਹੋ ਸੂਟ ਦੇ ਉੱਪਰ ਕਿਸ ਤਰ੍ਹਾਂ ਦਾ ਵਰਕ ਹੋਇਆ ਹੋਇਆ ਹੈ, ਸੋਹਣਾ ਲੱਗ ਰਿਹਾ ਹੈ। ਤੁਸੀਂ ਇਹਨੂੰ ਕਿਤੇ ਵੀ ਪਾ ਸਕਦੇ ਹੋ ਵਧੀਆ ਫੰਕਸ਼ਨਸ ਦੇ ਵਿੱਚ, ਜਿਵੇਂ ਕਿ ਨਾਰਮਲ ਫੰਕਸ਼ਨਸ ਹੁੰਦੇ ਨੇ ਘਰਾਂ ਦੇ, ਕਾਫੀ ਵਧੀਆ ਲੱਗਦੇ ਨੇ। ਤੇ ਆਹ ਦੇਖ ਸਕਦੇ ਸਾਰੇ ਹੀ ਸੂਟ ਦੇ ਵਿੱਚ ਵਿੱਚ ਤੁਹਾਨੂੰ ਇਹ ਸਟੋਨ ਵਰਕ ਮਿਲੇਗਾ ਨਾਲ ਨਾਲ ਸਾਰੇ ਸੂਟ ਦੇ ਅੰਦਰ। ਨਾਲ ਤੁਹਾਨੂੰ ਇਸ ਦੇ ਉੱਪਰ ਬਾਜੂ ਦੇ ਸਟਾਈਲ ਦੇ ਵਿੱਚ ਵੀ ਮਿਲੇਗਾ ਕਿ ਬਾਜੂ ਉੱਪਰ ਵੀ ਤੁਹਾਨੂੰ ਸੇਮ ਇਸੇ ਤਰ੍ਹਾਂ ਦੀ ਹੀ ਪ੍ਰਿੰਟਿੰਗ ਮਿਲੇਗੀ ਤੇ ਸੇਮ ਤੁਹਾਨੂੰ ਇਸੇ ਤਰ੍ਹਾਂ ਇਹਦੇ ਬੈਕ ਪ੍ਰਿੰਟ ਦੇ ਵਿੱਚ ਵੀ ਡਿਜ਼ਾਈਨਿੰਗ ਮਿਲੇਗੀ। ਬੈਕ ਵੀ ਸੇਮ ਇਸੇ ਤਰ੍ਹਾਂ ਹੀ ਤੁਹਾਨੂੰ ਪ੍ਰਿੰਟ ਮਿਲੇਗੀ। ਸੇਮ ਦੇਖ ਸਕਦੇ ਹੋ, ਉੱਪਰ ਸਾਰਾ ਫਲਾਵਰ ਪ੍ਰਿੰਟ ਹੈ, ਨੀਚੇ ਤੁਹਾਨੂੰ ਬੈਕ ਪ੍ਰਿੰਟ ਮਿਲੇਗਾ। ਤੇ ਇਸ ਦੀ ਸਲਵਾਰ ਦਾ ਕੱਪੜਾ ਵੀ ਸੇਮ ਅਲਪਾਈਨ ਕੱਪੜੇ ਦਾ ਹੈਗਾ ਜੀ। ਦੇਖ ਸਕਦੇ ਹੋ, ਸੇਮ ਅਲਪਾਈਨ ਕੱਪੜੇ ਦਾ ਸਲਵਾਰ ਦਾ ਕੱਪੜਾ ਹੈ ਜੀ। ਇਹਨੂੰ ਕੋਈ ਵੀ ਬੋਰ ਨਹੀਂ ਆਏਗਾ, ਕੋਈ ਇਹਦੀ ਕੰਪਲੇਨ ਨਹੀਂ ਆਏਗੀ ਸੂਟ ਦੀ। ਸੂਟ ਬਹੁਤ ਸੋਹਣੀ ਕਲੈਕਸ਼ਨ ਦੇ ਵਿੱਚ ਹੈਗਾ ਜੀ। ਤੇ ਇਸ ਦਾ ਦੁਪੱਟਾ ਤੁਹਾਨੂੰ ਦਿਖਾ ਰਹੀ ਹਾਂ ਮੈਂ ਹੁਣ। ਇਸ ਦੇ ਦੁਪੱਟੇ ਦੀ ਲੁੱਕ ਦੇਖਿਓ ਜੀ, ਬਹੁਤ ਹੀ ਪਿਆਰੀ। ਆਹ ਦੇਖ ਸਕਦੇ ਹੋ ਤੁਸੀਂ ਇਸ ਦਾ ਦੁਪੱਟਾ। ਓ ਮਾਈ ਗੋਡ, ਕਿੰਨਾ ਪਿਆਰਾ ਹੈ ਜੀ। ਵੇਖੋ, ਸ਼ੋਲ ਦਾ ਸ਼ਾਲ ਹੈ ਜੀ ਤੁਹਾਡਾ ਇਹ, ਤੇ ਦੁਪੱਟੇ ਦਾ ਦੁਪੱਟਾ ਹੈ, ਬਹੁਤ ਸੋਹਣਾ ਲੱਗੇਗਾ। ਸੇਮ ਹੀ ਉਸੇ ਕੱਪੜੇ ਵਿੱਚ ਹੀ ਦੁਪੱਟਾ ਹੈ ਜੀ, ਨਾ ਕਿ ਬਹੁਤ ਹੈਵੀ ਹੈ ਜਾਂ ਲੈਣ ਦੇ ਵਿੱਚ ਬਹੁਤ ਹੈਵੀ ਵਰਕ ਲੱਗੇਗਾ ਨਾ। ਬਹੁਤ ਅਲਪਾਈਨ ਦਾ ਕੱਪੜਾ ਲਾਈਟ ਵੇਟਡ ਹੈਗਾ ਹੈ ਜੀ। ਤੁਹਾਨੂੰ ਮੈਂ ਦਿਖਾ ਰਹੀ ਹਾਂ, ਇਸ ਤਰ੍ਹਾਂ ਤੁਸੀਂ ਲਿਆ ਹੋਵੇ ਤਾਂ ਪ੍ਰੋਪਰ ਹੀ ਲੁੱਕ ਆਏਗੀ। ਸੇਮ ਲੁੱਕ ਦੇ ਵਿੱਚ ਤੁਹਾਨੂੰ ਇਹ ਦੁਪੱਟਾ ਮਿਲੇਗਾ।
ਵੀਰ ਜੀ, ਟੇਬਲ ਤੇ ਲਾਉਣ ਵਾਲੀਆਂ ਲਿਬਾਂ ਹੈ।
ਦੇਖ ਸਕਦੇ ਹੋ। ਫੀਸ ਨੀਅਰ ਅਬਾਊਟ ਕੁਝ ਜ਼ਿਆਦਾ ਵੀ ਕੋਸਟ ਨਹੀਂ ਹੈਗੀ ਜੀ ਇਹ। ਇਹ 1100 ਰੁਪਏ ਵਿੱਚ ਤੁਹਾਨੂੰ ਸੂਟ ਮਿਲ ਰਿਹਾ ਹੈ। ਤੁਸੀਂ ਇਹਨੂੰ 1100 ਰੁਪਏ ਵਾਲੇ ਸੂਟ ਨੂੰ ਕਿਸੇ ਵੀ ਜਗ੍ਹਾ ਤੇ, ਫੰਕਸ਼ਨ ਤੇ, ਹਰ ਜਗ੍ਹਾ ਦੇ ਉੱਤੇ ਵੇਅਰ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਕਲਰ ਦੀ ਕਲੈਕਸ਼ਨ ਮਿਲ ਰਹੀ ਹੈ। ਤੁਹਾਨੂੰ ਕਲਰ ਦਿਖਾ ਰਹੇ ਹਾਂ ਅਸੀਂ, ਇਹਦੇ ਵਿੱਚ ਕਲਰ ਕਿਹੜੇ ਕਿਹੜੇ ਆ ਰਹੇ ਨੇ। ਕਲਰ ਤੁਸੀਂ ਦੇਖ ਸਕਦੇ ਹੋ। ਫਰਸਟ ਕਲਰ ਤੁਹਾਨੂੰ ਆਪਾਂ ਦਿਖਾ ਚੁੱਕੇ ਹਾਂ। ਸੈਕਿੰਡ ਤੁਸੀਂ ਦੇਖ ਸਕਦੇ ਹੋ, ਪਿਆਜੀ ਸ਼ੇਡ ਕਹਿ ਸਕਦੇ ਹੋ ਜੀ ਇਹਨਾਂ ਨੂੰ। ਪਿਆਜੀ ਸ਼ੇਡ ਵਿੱਚ ਕਲਰ ਹੈ ਜੀ। ਸੇਮ ਇਸ ਦਾ ਦੁਪੱਟਾ ਤੁਹਾਨੂੰ ਦਿਖਾ ਰਹੇ ਹਾਂ। ਲੁਕਿੰਗ ਵਾਈਜ਼ ਕਿੰਨਾ ਸੋਹਣਾ ਲੱਗ ਰਿਹਾ ਜੀ। ਪਿਆਜੀ ਕਲਰ ਵੈਸੇ ਵੀ ਬਹੁਤ ਸੋਹਣਾ ਹੁੰਦਾ, ਗਰਲ ਵੀ ਪਾ ਸਕਦੀ ਹੈ ਤੇ ਲੇਡੀਜ਼ ਵੀ ਇਹਨਾਂ ਨੂੰ ਪਾ ਸਕਦੇ ਨੇ। ਕਲਰ ਕਲੈਕਸ਼ਨ ਇੰਨੀ ਸੋਹਣੀ ਹੈ ਜੀ। ਲਾਸਟ ਤੁਹਾਨੂੰ ਕਲਰ ਦਿਖਾ ਰਹੇ ਹਾਂ, ਦੇਖੋ ਜੀ, ਜਾਮਨੀ ਸ਼ੇਡ, ਪਿਓਰ ਜਾਮਨੀ ਸ਼ੇਡ ਕਲਰ ਹੈ ਜੀ। ਬਹੁਤ ਹੀ ਸੋਹਣਾ ਲੱਗ ਰਿਹਾ ਜੀ ਇਹ ਕਲਰ ਜਾਮਨੀ ਸ਼ੇਡ ਦੇ ਵਿੱਚ। ਦੇਖ ਸਕਦੇ ਹੋ ਦੁਪੱਟੇ ਦੇ ਉੱਪਰ ਡਿਜ਼ਾਈਨਿੰਗ ਕਿੰਨੀ ਸੋਹਣੀ ਲੱਗ ਰਹੀ ਹੈ, ਕਲਰ ਕਿੰਨਾ ਸੋਹਣਾ ਲੱਗ ਰਿਹਾ ਹੈ। ਪਿਓਰ ਜਾਮਨੀ ਸ਼ੇਡ ਹੈ ਜੀ। ਤੇ ਵਰਕ ਤੁਸੀਂ ਦੇਖ ਰਹੇ ਹੋ ਕਿੰਨਾ ਸੋਹਣਾ ਲੱਗ ਰਿਹਾ ਜੀ ਨੀਚੇ। ਐਂਡ ਲਾਸਟ ਤੁਸੀਂ ਦੇਖ ਸਕਦੇ ਹੋ ਕਲਰ ਇਹਦਾ, ਦੇਖੋ ਕਿੰਨਾ ਪਿਆਰਾ ਕਲਰ ਹੈ ਜੀ, ਮਹਿੰਦੀਆ ਕਲਰ ਕਹਿ ਸਕਦੇ ਤੁਸੀਂ ਇਹਨਾਂ ਨੂੰ। ਮੋਸਟਲੀ ਹਰ ਇੱਕ ਦੀ ਚੋਇਸ ਹੁੰਦੀ ਹੈ ਕਲਰ ਦੀ। ਇਹਨੂੰ ਕੋਈ ਗਰਲ ਵੀ ਪਾ ਸਕਦੀ ਹੈ ਤੇ ਇਹਨੂੰ ਕੋਈ ਲੇਡੀ ਵੀ ਪਾ ਸਕਦੀ ਹੈ। ਇਹਦੇ ਵਿੱਚ ਇਸ ਕਲਰ ਨੂੰ ਲੈ ਕੇ ਕਿਸੇ ਦੀ ਏਜ ਨੂੰ ਲੈ ਕੇ ਵੀ ਕੋਈ ਪ੍ਰੋਬਲਮ ਨਹੀਂ ਹੋਏਗੀ। ਕਲਰ ਚੋਇਸ ਬਹੁਤ ਸੋਹਣੀ ਹੈ, ਤੁਸੀਂ ਦੇਖ ਸਕਦੇ ਹੋ ਚਾਰ ਕਲਰ ਤੁਹਾਡੇ ਕੋਲ ਲਿਆ ਦਿੱਤੀ ਜੀ ਇਹ ਸੂਟ ਦੇ ਵਿੱਚ। ਕਲਰ ਬਹੁਤ ਸੋਹਣੇ ਨੇ, ਕੱਪੜਾ ਬਹੁਤ ਸੋਹਣਾ ਹੈ ਤੇ ਰੇਟ ਕੁਝ ਵੀ ਨਹੀਂ, ਸਿਰਫ 1100 ਰੁਪਏ ਵਿੱਚ ਤੁਹਾਨੂੰ ਇਹ ਸੂਟ ਮਿਲ ਰਹੇ ਨੇ ਤੇ ਬਹੁਤ ਹੀ ਸੋਹਣੀ ਕੁਆਲਿਟੀ ਵਿੱਚ ਤੁਹਾਨੂੰ ਸੂਟ ਲੈ ਕੇ ਦਿੱਤੇ ਨੇ ਜੀ। ਇਹਦੇ ਵਿੱਚ ਬੁਰ ਦੀ ਕੋਈ ਮਤਲਬ ਕਿ ਕੰਪਲੇਂਟ ਵਾਲੀ ਗੱਲ ਨਹੀਂ ਹੈਗੀ। ਜਿੰਨਾ ਚਿਰ ਮਰਜ਼ੀ ਇਹਨਾਂ ਨੂੰ ਹੰਢਾਓ, ਇਹ ਤੋਂ ਕੋਈ ਬੁਰ ਨਹੀਂ ਆਏਗਾ ਜੀ। ਬਹੁਤ ਸੋਹਣੀ ਕਲੈਕਸ਼ਨ ਵਿੱਚ 1100 ਰੁਪਏ ਵਿੱਚ ਤੁਹਾਨੂੰ ਸੂਟ ਅਵੇਲੇਬਲ ਕਰਾ ਦਿੱਤੇ ਗਏ ਨੇ। Thank you very much. ਤੁਸੀਂ ਇਹ ਸੂਟ ਨੂੰ ਲੈਣ ਵਾਸਤੇ ਮੈਨੂੰ ਬੁਕਿੰਗ ਕਰਵਾ ਸਕਦੇ ਹੋ। ਤੁਸੀਂ ਮੈਨੂੰ ਕਮੈਂਟ ਵਿੱਚ ਵੀ ਲਿਖ ਕੇ ਭੇਜ ਸਕਦੇ ਹੋ ਵੀ ਤੁਹਾਨੂੰ ਇਹ ਸੂਟ ਚਾਹੀਦਾ, ਅਸੀਂ ਤੁਹਾਨੂੰ ਸ਼ਿਫਟ ਕਰਵਾ ਸਕਦੇ ਹਾਂ। ਪਲੀਜ਼ ਆਪਣੇ ਕਮੈਂਟ ਜਿਹੜੇ ਸਾਨੂੰ ਕਰੋ ਤੇ ਸਾਨੂੰ ਦੱਸੋ ਵੀ ਤੁਹਾਨੂੰ ਇਹ ਕਲੈਕਸ਼ਨ ਕਿੱਦਾਂ ਦੀ ਲੱਗੀ। Thank you very much.